ਤੇ ਸੋਰਸ ਆਫ ਇਨਕਮ ਕਿੱਦਾਂ ਜਨਰੇਟ ਕਰਦੇ ਹੋ?
ਮੈਂ ਆਪ ਦੇਖੋ ਸਰ, ਪਾਰਟ ਟਾਈਮ ਜੌਬ ਕਰਦਾ ਜੀ, ਮੈਂ ਮੰਡੀ 'ਚ ਨਾ ਮੁਨੀਮ ਲੱਗਿਆ ਜੀ ਮੈਂ। ਕੋਈ ਚਾਰਜ ਨਹੀਂ ਹੈ ਸਰ, ਫ੍ਰੀ ਆਫ ਫੰਡ ਹੈ।
ਤੇ ਹਾਂ,
ਕਿ ਮੇਰੇ ਬੱਚੇ ਜਿੱਥੇ ਜਾਊਂਗਾ ਦਿਖਦੇ ਵੀ ਕਿ ਹਾਂ ਯਾਰ, ਬੱਚੇ ਨੇ ਕਰਿਆ ਕੁਛ ਨਾ ਕੁਛ।
ਤੁਸੀਂ ਵੇਖ ਰਹੇ ਹੋ Khabarwaale TV, ਮੈਂ ਸੁਨੀਲ ਕੁਮਾਰ। ਗੱਲ ਕਰਾਂਗੇ ਅੱਜ, ਦੋ ਕਹਾਵਤਾਂ ਮੁੱਖ ਤੌਰ ਤੇ ਯਾਦ ਆ ਰਹੀਆਂ ਨੇ ਕਿ ਇੱਕ ਕਹਿੰਦੇ ਨੇ ਕਿ ਦੀਏ ਤਲੇ ਹਨੇਰਾ, ਤੇ ਦੂਜੀ ਕਿ ਹਨੇਰਾ ਜਿੱਥੇ ਹੁੰਦਾ ਉੱਥੇ ਕੋਲੇ ਦੀ ਖਦਾਨ ਹੁੰਦੀ ਹੈ ਤੇ ਕੋਲੇ ਦੇ ਖਦਾਨ ਦੇ ਵਿੱਚ ਨਿਕਲਦਾ ਹੀਰਾ। ਕਿਉਂਕਿ ਇਹ ਦੋਵੇਂ ਕਹਾਵਤਾਂ ਅੱਜ ਜਿਸ ਸ਼ਖਸੀਅਤ ਦੇ ਨਾਲ ਮੈਂ ਗੱਲਬਾਤ ਕਰੂੰਗਾ ਉਹਨਾਂ ਨਾਲ ਇਹੋ ਜਿਹੀ ਜਿਹਨੂੰ ਕਹਿੰਦੇ ਆ ਕਿ ਹੋ ਰਹੀ ਹੈ ਜ਼ਿੰਦਗੀ ਦੇ ਵਿੱਚ ਕਿ ਮਿਹਨਤ ਮਾਰ ਰਹੇ ਨੇ, ਇੱਥੇ ਤੱਕ ਮਾਰ ਰਹੇ ਨੇ ਕਿ ਉਹਨਾਂ ਦੇ ਟ੍ਰੇਨਡ ਕੀਤੇ ਹੋਏ ਸਟੂਡੈਂਟ ਗੋਲਡ ਮੈਡਲ ਲਿਆ ਰਹੇ ਨੇ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਕੋਚ ਸਾਹਿਬ ਨੇ। ਸਰ, ਆਪਣਾ ਨਾਂ ਦੱਸ ਦਿਓ ਸਾਡੇ ਦਰਸ਼ਕਾਂ ਨੂੰ ਤੇ ਕਿਹੜੀ ਕਿਹੜੀ ਚੀਜ਼ ਦੀ ਤੁਸੀਂ ਕੋਚਿੰਗ ਦੇ ਰਹੇ ਹੋ?
ਮੇਰਾ ਨਾਮ ਜੀ ਅਰੁਣ ਕੁਮਾਰ ਦਿੱਤਿਆ ਹੈ ਜੀ ਤੇ ਮੈਂ ਐਥਲੈਟਿਕਸ ਦਾ ਕੋਚਿੰਗ ਦਿੰਦਾ ਜੀ ਤੇ ਮੈਂ ਆਪ ਇੰਟਰ ਕਾਲਜ ਖੇਲਿਆ ਜੀ ਤੇ ਸਾਢੇ ਬਾਰਾਂ ਕਿਲੋਮੀਟਰ ਮੇਰਾ ਕੋਰਸ ਗੋਲਡ ਮੈਡਲ ਹੈ ਜੀ।
ਹੂੰ ਅੱਛਾ।
ਹਾਂਜੀ, ਤੇ ਮੇਰੇ ਬੱਚੇ ਜਿਹੜੇ ਹੈ ਜੀ, ਉਹਨਾਂ ਦਾ ਵੀ ਨੈਸ਼ਨਲ ਲੈਵਲ ਤੇ ਇਹਨਾਂ ਦਾ ਮੈਡਲ ਹੈ ਜੀ ਤੇ ਇੰਟਰਨੈਸ਼ਨਲ ਵੀ ਖੇਲੇ ਜੀ, ਨੇਪਾਲ ਖੇਡ ਗਏ ਤੇ ਉਹਨਾਂ ਦਾ ਗੋਲਡ ਮੈਡਲ ਤਿੰਨ ਹੈ ਜੀ।
ਹੂੰ
ਗੁਰਜੀਤ ਕੌਰ ਹੋ ਗਏ ਜੀ ਤੇ ਜਿਹੜੇ ਸੰਦੀਪ ਕੌਰ ਹੈ ਜੀ, ਉਹਨਾਂ ਸ਼ਾਰਟ ਪੁੱਟ 'ਚ ਹੈ ਜੀ ਤੇ ਆਪਣਾ ਗੁਰਜੀਤ ਕੌਰ ਮੈਡਮ ਹੈ ਜੀ, ਉਹਨਾਂ ਦਾ ਆਪਣਾ ਅੱਠ ਸੌ ਤੇ ਪੰਦਰਾਂ ਸੌ ਮੈਡਲ ਹੈ ਜੀ ਉਹਨਾਂ ਦਾ।
ਹੂੰ ਅੱਛਾ, ਨਹੀਂ, ਮੁੱਖ ਤੌਰ ਤੇ ਤੁਹਾਡੇ ਨਾਲ ਮੈਂ ਰਾਬਤਾ ਇਸ ਕਰਕੇ ਕਰ ਰਿਹਾ, ਸਭ ਤੋਂ ਵੱਡੀ ਗੱਲ ਦਰਸ਼ਕਾਂ ਨੂੰ ਵੀ ਦੱਸ ਦਵਾਂ ਕਿ ਫ੍ਰੀ ਆਫ ਫੰਡ, ਮੁਫਤ।
ਹਾਂਜੀ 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 ਹਾਂਜੀ, ਫ੍ਰੀ ਆਫ ਫੰਡ, ਹਾਂਜੀ, ਮੁਫਤ ਹੈ ਜੀ, ਕੋਈ ਚਾਰਜ ਨਹੀਂ ਹੈ ਸਰ, ਫ੍ਰੀ ਆਫ ਫੰਡ ਹੈ, ਇੱਕ ਰੁਪਿਆ ਕਿਸੇ ਤੋਂ ਨਹੀਂ ਲੈਣਾ ਜੀ ਕਿ ਮੈਂ ਆਪ ਸਟੱਡੀ ਕਰ ਰਿਹਾ ਜੀ।
ਤੇ ਹਾਂ ਹੂੰ
ਤੇ ਮੈਂ ਬੀਪੀਐਡ ਸੈਕੰਡ ਸੈਮੈਸਟਰ ਆਪਣਾ ਸੈਕੰਡ ਸਮੈਸਟਰ ਜੀ ਫਾਈਨਲ ਹੈ ਤੇ ਮੇਰਾ ਏ ਐਫ ਆਈ ਦਾ ਆਪਣਾ ਪ੍ਰੀ ਲੈਵਲ ਵਨ ਦਾ ਕੋਰਸ ਦਾ ਮੇਰਾ ਹੁਣੀ ਕੰਪਲੀਟ ਹੋਇਆ ਜੀ।
ਹੂੰ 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 ਅੱਛਾ।
ਤੇ ਹਾਂ, ਤਾਂ ਕਰਕੇ ਜੀ ਮੈਂ ਮੇਰੀ ਅੰਦਰੋਂ ਇੱਛਾ ਸੀ ਕਿ ਮੈਂ ਵੀ Olympic ਖੇਲਾਂ ਜੀ, ਬਟ ਸਪੋਰਟ ਨਹੀਂ ਮਿਲੀ ਜੀ ਘਰੋਂ।
ਅੱਛਾ, ਹਾਂ ਹਾਂ
ਤਾਂ ਕਰਕੇ ਮੈਂ ਮੈਨੂੰ ਬੱਚਿਆਂ ਦਾ ਇੰਟਰਸਟ ਕਰਾਉਣ ਦਾ ਕਿ ਨਹੀਂ, ਬੱਚੇ ਘੱਟੋ ਘੱਟ ਮੇਰੇ ਅੱਗੇ ਨੇ। ਹੁਣ ਅੱਜ ਵੀ ਮੈਡਲ ਇਹਨਾਂ ਦਾ ਆਇਆ ਜੀ, ਅੱਠ ਸੌ ਪੰਦਰਾਂ ਸੌ ਮੈਡਮ ਨੇ, ਗੁਰਜੀਤ ਕੌਰ ਨੇ ਮੈਡਲ ਮਾਰਿਆ ਜੀ, ਗੋਲਡ, ਦੋ ਗੋਲਡ ਮੈਡਲ ਮਾਰੇ ਜੀ।
ਹਾਂ। ਹੂੰ
ਦੇਖੋ, ਚਾਲੀ ਇਅਰਸ ਹੋ ਗਈ ਇਹਨਾਂ ਦਾ ਤੇ ਤੀਹ ਸਾਲ ਦੀ ਕੁੜੀਆਂ ਨੇ ਇਹਨੇ ਫਾਈਟ ਕਰਾਇਆ ਜੀ।
ਹੂੰ ਹੂੰ
ਤੇ ਸੰਦੀਪ ਕੌਰ ਮੈਡਮ ਨੇ ਵੀ ਸ਼ਾਰਟ ਪੁੱਟ 'ਚ ਦੇਖੋ ਤੀਹ ਸਾਲ ਦੀ ਕੁੜੀ ਸੀਗੀ ਤੇ ਮੈਡਮ ਆਪ ਤੀਹ ਚੌਂਤੀ ਦੇ ਹੈ, ਉਹਨਾਂ ਨੂੰ ਇਹਨਾਂ ਨੇ ਸਿਲਵਰ ਦਾ ਮੈਡਲ ਹੈ ਜੀ।
ਹੂੰ ਅੱਛਾ, ਤੇ ਹੋਰ ਕਿੰਨੇ ਕੀ ਸਟੂਡੈਂਟ ਨੇ?
ਹਾਂ,
ਤੁਸੀਂ ਕੋਈ ਅਕੈਡਮੀ ਚਲਾਉਂਦੇ ਹੋ ਜਾਂ ਕਿੱਦਾਂ ਮੈਨੇਜ ਕਰਦੇ ਹੋ? ਤੁਸੀਂ ਪੜ੍ਹ ਵੀ ਰਹੇ ਹੋ, ਆਪ ਦੇ ਖਰਚੇ ਵੀ, ਘਰ ਦੇ ਖਰਚੇ ਵੀ।
ਨਹੀਂ, ਹਾਂਜੀ, ਮੈਂ ਆਪ ਆਪਣਾ ਖਰਚਾ ਲਾਉਂਦਾ ਜੀ, ਆਪਣੀ ਜੇਬ ਦੇ ਪੱਲੋਂ ਲਾ ਦਿੰਦਾ ਜੀ ਮੈਂ ਆਪ।
ਹਾਂ ਹਾਂਜੀ।
ਹਾਂਜੀ, ਮੈਂ
ਤੇ ਸੋਰਸ ਆਫ ਇਨਕਮ ਕਿੱਦਾਂ ਜਨਰੇਟ ਕਰਦੇ ਹੋ?
ਮੈਂ ਆਪ ਦੇਖੋ ਸਰ, ਪਾਰਟ ਟਾਈਮ ਜੌਬ ਕਰਦਾ ਜੀ, ਮੈਂ ਮੰਡੀ 'ਚ ਨਾ ਮੁਨੀਮ ਲੱਗਿਆ ਜੀ ਮੈਂ।
ਅੱਛਾ ਜੀ।
ਹਾਂਜੀ, ਸਵੇਰੇ ਮਾਰਨਿੰਗ ਦੇ ਦੋ ਘੰਟੇ ਉੱਥੇ ਲਾਉਂਦਾ ਜੀ ਮੈਂ, ਉਹ ਮੇਰੇ ਖਰਚੇ ਹੁੰਦੇ, ਫਿਰ ਆਪਣਾ ਉਹੀ ਐਜੂਕੇਸ਼ਨ 'ਚ ਮੇਰੀ ਜਾਂਦੀ ਚੀਜ਼ ਜੀ।
ਅੱਛਾ, ਕਿ ਕਿਹੜੀ ਮੰਡੀ 'ਚ?
ਖੈੜ ਮੰਡੀ 'ਚ ਜੀ।
ਅੱਛਾ, ਖੈੜ ਮੰਡੀ 'ਚ।
ਹਾਂ ਹਾਂ ਜੀ,
ਤੇ ਫਿਰ ਉਹਦੇ ਨਾਲ ਤੁਸੀਂ ਰਹਿਣ ਵਾਲੇ ਕਿੱਥੇ ਦੇ ਹੋ?
ਮੇਰਾ ਹੈ ਡੱਡੂ ਮੇਰਾ ਪਿੰਡ ਹੈ ਜੀ, ਪਿੱਛੇ ਦਾ ਮੇਰਾ ਪਿੰਡ ਯੂਪੀ ਹੈ ਜੀ।
ਅੱਛਾ, ਤੇ Chandigarh ਦੇ ਇੰਨੇ ਨਾਲ ਦੋ ਸੂਬਿਆਂ ਦੀ ਰਾਜਧਾਨੀ, ਸਾਰੇ ਮੰਤਰੀ, ਸਾਰੇ ਅਹੁਦੇਦਾਰ, ਵੱਡੇ ਵੱਡੇ ਅਫਸਰ ਆਉਂਦੇ ਜਾਂਦੇ ਨੇ, ਅਜੇ ਤੱਕ ਨਜ਼ਰ ਨਹੀਂ ਪਈ ਕਿਸੇ ਦੀ?
ਹਜੇ ਤਾਂ ਹਜੇ ਤਾਂ ਸਰ ਦੇਖਿਆ ਨਹੀਂ ਜੀ ਕਿਸੇ ਨੇ, ਬਟ ਇਹ ਕਿ ਸਰ ਮੇਰੇ ਬੱਚੇ ਜਿੱਥੇ ਵੀ ਜਾਂਦੇ ਨਾ, ਦੇਖੋ ਇੱਧਰ ਵੀ ਅਕੈਡਮੀਆਂ ਸਾਰੀ ਜੀ, ਸਰਕਾਰੀ ਬੱਚੇ ਇੰਨੇ ਕੋਚ ਹੈ, ਪਰ ਮੇਰੇ ਬੱਚੇ ਜਿੱਥੇ ਨਾ ਦਿਖਦੇ ਕਿ ਹਾਂ ਮੈਡਲ, ਦੇਖੋ ਇਹ 'ਚ ਮੇਰੇ ਬੱਚੇ ਠੋਕਿਆ ਵੀ ਇਹਨਾਂ ਨੇ, ਵਧੀਆ ਰੇਸ ਲਾਈ ਇਹਨਾਂ ਨੇ, ਮੈਡਲ ਵੀ ਲੈ ਕੇ ਆਏ।
ਹਾਂ ਹਾਂ ਹੂੰ
ਬਟ ਉਹ ਕਿ ਮੇਰੇ ਬੱਚੇ ਜਿੱਥੇ ਜਾਊਂਗਾ ਦਿਖਦੇ ਵੀ ਕਿ ਹਾਂ ਯਾਰ ਬੱਚੇ ਨੇ ਕਰਿਆ ਕੁਛ ਨਾ ਕੁਛ।
ਰਨਿੰਗ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਸਪੋਰਟਸ ਦੀ ਤੁਸੀਂ ਕੋਚਿੰਗ ਦੇ ਰਹੇ ਹੋ?
ਮੈਂ ਜੀ ਕਬੱਡੀ ਨੈਸ਼ਨਲ ਸਟਾਈਲ ਵੀ ਦਿੰਦਾ ਜੀ, ਮੈਂ ਟੀਮ ਵੀ ਲੈ ਕੇ ਪੰਜਾਬ ਦੀ ਲੈ ਗਿਆ ਸੀ ਟੀਮ ਮੈਂ ਆਪਣਾ ਜੇ ਐਨ ਵੀ ਦਾ ਜੀ, ਤੇ ਉੱਧਰ ਵੀ ਮੇਰੇ ਬੱਚੇ ਸੈਕੰਡ ਆਏ ਸੀਗੇ ਜੀ ਆਪਣਾ Jalandhar.
ਹੂੰ। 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 ਹੂੰ।
ਤੇ ਹੁਣ ਮੇਰਾ ਕੱਲ੍ਹ ਇੱਕ ਹੋਰ ਮੈਚ ਹੈ ਜੀ, ਬੱਚੇ ਨੂੰ ਲੈ ਕੇ ਜਾਣਾ ਜੀ ਆਪਣਾ ਖੈੜ 'ਚ ਜੀ, ਉੱਧਰ ਬੱਚੇ ਤੇ ਮੈਂ ਟੀਮ ਤਿਆਰ ਕਰੀ ਜੀ, ਉਹ ਵੀ ਉੱਧਰ ਵੀ ਮੈਂ ਕਰਾਉਂਗਾ ਜੀ।
ਹੂੰ।
ਹਾਂਜੀ।
ਅੱਛਾ, ਤੇ ਖੁਸ਼ੀ ਹੁੰਦੀ ਆ? ਉਹ ਤੁਸੀਂ ਕਿਹਾ ਸੀ ਕਿ ਮੈਂ ਨਹੀਂ ਪਹੁੰਚ ਪਾਇਆ, ਬੱਚੇ ਪਹੁੰਚ ਰਹੇ ਨੇ।
ਹਾਂ, ਮੈਨੂੰ ਇਹ ਚੀਜ਼ ਇੰਨੀ ਖੁਸ਼ੀ ਹੁੰਦੀ ਹੈ ਨਾ ਸਰ ਕਿ ਬੱਚਿਆਂ ਦਾ, ਮੈਂ ਬੱਚੇ ਕਹਿੰਦੇ ਸੀ ਕਿ ਸਰ ਤੁਸੀਂ ਫੀਸ ਲਓ, ਮੈਂ ਕਿਹਾ ਬੱਚੇ ਮੇਰੀ ਫੀਸ ਪਤਾ ਕੀ ਹੈ, ਤੁਹਾਡਾ ਮੈਡਲ ਹੀ ਮੇਰੀ ਫੀਸ ਹੈ।
ਹੂੰ। ਹੂੰ। ਹੂੰ।
ਮੈਂ ਉਹਨਾਂ ਨੂੰ ਆਹ ਬਾਤ ਕਿਹਾ ਸੀਗਾ, ਨਹੀਂ ਨਹੀਂ ਸਰ ਤੁਸੀਂ ਫੀਸ ਲਓ। ਮੈਡਮ ਕਹਿੰਦੇ ਗੁਰਜੀਤ ਮੈਡਮ ਜਿਹੜੀ, ਉਹਨਾਂ ਨਾਲ ਬਹੁਤ ਸਪੋਰਟ ਹੈ ਗੁਰਜੀਤ ਮੈਡਮ ਦਾ ਜੀ, ਉਹ ਕਹਿੰਦੇ ਸਰ ਤੁਸੀਂ ਫੀਸ ਲਓ।
ਹੂੰ।
ਮੈਂ ਕਿਹਾ ਨਹੀਂ ਮੈਮ, ਤੁਹਾਡਾ ਮੈਡਲ ਆ ਗਿਆ ਨਾ ਉਹੀ ਮੇਰੀ ਫੀਸ ਹੈ ਜੀ, ਬਸ ਮੈਨੂੰ ਉੱਤੇ ਬੜੀ ਕੋਈ ਖੁਸ਼ੀ ਨਹੀਂ ਹੈ ਜੀ।
ਹੂੰ। ਹੂੰ।
ਕਹਿੰਦੇ ਸਰ ਠੀਕ ਹੈ ਠੀਕ ਹੈ। ਤਾਂ
ਕਾਫੀ ਥਾਵਾਂ ਤੇ ਪੰਜਾਬ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ, ਮਾਨ ਸਰਕਾਰ ਨੇ ਸ਼ੁਰੂਆਤ ਕੀਤੀ ਤੇ ਇੱਕ ਵੇਲਾ ਸੀਗਾ, ਅਕਸਰ ਵਿਰੋਧੀ ਧਿਰਾਂ ਵੀ ਉਸ ਵੇਲੇ ਕਹਿੰਦੀਆਂ ਸੀ ਕਿ ਖੇਡ ਨੀਤੀ ਚੰਗੀ ਨਹੀਂ।
ਹਾਂਜੀ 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 ਹਾਂਜੀ
ਅੱਜ ਜੋ ਕੁਝ ਮਾਹੌਲ ਬਣ ਰਿਹਾ ਪੰਜਾਬ ਦੇ ਪਿੰਡਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਗਰਾਊਂਡਾਂ ਦੇ ਵਿੱਚ, ਇਹ ਖੇਡ ਨੀਤੀ ਜਿਹੜੀ ਆ, ਤੁਹਾਨੂੰ ਲੱਗਦਾ ਚੰਗਾ ਕਦਮ ਆ, ਜਾਂ ਜਿੱਦਾਂ ਤੁਸੀਂ ਕਿਹਾ ਕਿ ਮੈਂ ਪਹੁੰਚ ਨਹੀਂ ਸਕਿਆ, ਅੱਜ ਬੱਚੇ ਪਹੁੰਚ ਰਹੇ ਨੇ?
ਹਾਂਜੀ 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 ਬਿਲਕੁਲ ਬਿਲਕੁਲ ਸਰ। ਦੇਖੋ ਮੈਨੂੰ ਇੰਨਾ ਪ੍ਰਾਊਡ ਫੀਲ ਹੁੰਦਾ ਨਾ ਸਰ ਬੱਚਿਆਂ ਨੂੰ ਵੇਖ ਕੇ ਕਿ ਚਲੋ ਜਿਹੜਾ ਮੇਰੇ 'ਚ ਮੈਂ ਆਪ ਵੀ ਭੱਜਦਾ ਸੀ ਸਰ, ਮੈਂ ਆਪਣੀ ਵੀਡੀਓ ਭੇਜੂਗਾ ਮੈਡਮ ਗੱਲ ਬੱਚੇ ਗੱਲ, ਮੈਂ ਆਪ ਰਹਿੰਗੇ ਬੱਚੇ ਐ ਨਹੀਂ ਐ ਭੱਜਣਾ।
ਹੂੰ। ਹੂੰ।
ਉਹ ਕਹਿੰਦੇ ਸਰ ਜੇ ਬੱਚੇ ਮੈਨੂੰ ਦੇਖ ਕੇ ਐਪਰੀਸ਼ੀਏਟ ਕਿ ਯਾਰ ਸਰ ਭੱਜੇ ਤਾਂ ਆਪਾਂ ਕਿਉਂ ਨਹੀਂ ਭੱਜ ਸਕਦੇ।
ਹੂੰ।
ਉਹ ਤਾਂ ਕਰਕੇ ਬੱਚੇ ਨੂੰ ਕਹਿੰਦੇ ਕਿ ਨਹੀਂ ਜੇ ਮੈਂ ਨਹੀਂ ਖੇਡ ਸਕਦਾ ਤੁਸੀਂ ਤਾਂ ਕਰੋ ਤਾਂ ਸਹੀ।
ਤੇ ਫੈਮਿਲੀ ਦਾ ਮਾਹੌਲ ਕਿੱਦਾਂ? ਕਿਉਂਕਿ ਤੁਸੀਂ ਆਪ ਪਾਰਟ ਟਾਈਮ ਕੰਮ ਕਰਦੇ ਹੋ, ਕੋਚਿੰਗ ਦਿੰਦੇ ਹੋ ਆਪਦੇ, ਮਤਲਬ ਸਾਰੀਆਂ ਚੀਜ਼ਾਂ।
ਹਾਂਜੀ ਹਾਂਜੀ ਹਾਂਜੀ। ਮੇਰਾ ਚੌਵੀ ਘੰਟੇ ਜਦੋਂ ਤੁਸੀਂ ਲਾ ਲਓ, ਮੈਂ ਸਿਰਫ ਚਾਰ ਘੰਟੇ ਸੌਂਦਾ ਜੀ।
ਹੂੰ।
ਤਿੰਨ ਵਜੇ ਉੱਠਦਾ, ਮੰਡੀ ਜਾਂਦਾ ਜੀ, ਜੋਬ ਕਰਦਾ, ਦਸ ਵਜੇ ਘਰ ਆਇਆ ਜੀ, ਉਹਦੇ ਬਾਅਦ ਮੂੰਹ ਹੱਥ ਧੋਂਦਾ ਜੀ, ਮਾੜਾ ਜਿਹਾ ਪੜ੍ਹਾਈ ਸਟੱਡੀ ਕਰਦਾ ਆਪਣੀ, ਫਿਰ ਚਾਰ ਵਜੇ ਫਿਰ ਗਰਾਊਂਡ ਚਲੇ ਜਾਂਦਾ ਜੀ ਚੰਦੋ ਜੀ, ਫਿਰ ਸ਼ਾਮ ਨੂੰ ਆਉਣਾ, ਫਿਰ ਸਟੱਡੀ ਕਰਨਾ ਸਰ, ਰੂਟੀਨ ਬੰਨਿਆ ਹੋਇਆ ਜੀ ਆਪਣਾ ਟੋਟਲ ਜੀ।
ਹੂੰ। ਅੱਛਾ,
ਹਾਂਜੀ।
ਤੇ ਮਾਂ ਪਿਓ ਕੀ ਕਹਿੰਦੇ ਨੇ ਕਿ ਭੱਜਦਾ ਫਿਰਦਾ?
ਘਰ ਕਰਦੇ ਕਹਿੰਦੇ ਤੂੰ ਕਿਆ ਕਰੀ ਇੱਧਰ ਜਾ ਰਿਹਾ ਕਿ ਇੱਧਰ ਜਾ ਰਿਹਾ। ਮੈਂ ਸਵੇਰੇ ਦੇਖੋ ਸਰ ਮੰਡੀ ਤੇ ਨਾ ਸਿੱਧਾ ਜੋਬ ਕਰੇ ਡਾਇਰੈਕਟ ਇੱਧਰ ਆਇਆ ਜੀ।
ਹੂੰ।
ਮੈਂ ਕਿਹਾ ਨਹੀਂ, ਉਹਨਾਂ ਦੇ ਆਇਆ ਸੀ ਫੋਨ ਸਰ ਆਜੋ ਆਜੋ, ਮੈਂ ਕਿਹਾ ਚਲੋ ਕੋਈ ਬਾਤ, ਮੈਂ ਉਸੇ ਟਾਈਮ ਮੈਂ ਆਇਆ। ਮੈਂ ਕਿਹਾ ਨਹੀਂ, ਕੰਪੀਟੀਸ਼ਨ ਦੇ ਬੱਚੇ ਤਾਂ ਜਾਣਾ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਔਨ the spot ਕਿਸੇ ਟੀਚਰ ਕੋਚ ਦਾ ਹੋਣਾ ਉੱਥੇ ਬਹੁਤ ਜ਼ਰੂਰੀ ਹੈ, ਉਹੀ ਮੋਟੀਵੇਸ਼ਨ ਹੈ ਸਰ।
ਹੂੰ। ਹੂੰ।
ਬੱਚਾ ਜਿੰਨੀ ਮਰਜ਼ੀ ਪ੍ਰੈਕਟਿਸ ਕਰ ਲੇ ਸਰ, ਬਟ ਉਹ ਉਹਦਾ ਕੋਚ ਨਹੀਂ ਹੋਗਾ ਨਾ, ਜਿਹੜੀ ਚੀਜ਼ ਨੂੰ ਮੌਕੇ 'ਚ ਦੱਸਣੀ ਹੈ ਉਹ ਕੋਈ ਨਹੀਂ ਦੱਸ ਸਕਦਾ ਸਰ, ਕਿਉਂਕਿ ਮੈਨੂੰ ਪਤਾ ਉਹ ਮੇਰੇ ਕੋਲ ਪ੍ਰੈਕਟਿਸ, ਮੈंने ਕਿਆ ਕਰਨਾ ਕਿਆ ਨਹੀਂ, ਕਿਸ ਤਰ੍ਹਾਂ ਠੁਕਵਾਉਣਾ ਰੇਸ ਹੈ, ਉਹ ਚੀਜ਼ ਮੈਂ ਹੀ ਦੱਸੂਗਾ ਜੀ।
ਹੂੰ। ਹਾਂ, ਵੀ ਸਾਰਿਆਂ ਦੇ ਵਿੱਚ ਵੀ ਕੋਚ ਚਲਦੀ game ਦੇ ਵਿੱਚ ਵੀ ਸਾਰਿਆਂ 'ਚ game ਬਦਲ ਦਿੰਦਾ।
ਹਾਂ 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 ਸਾਰਾ ਜੀ, ਹਾਂ ਕਿ ਇਹ ਇੱਦਾਂ ਠੁਕੂ ਜੀ, ਇਹ ਠੋਕਣਾ ਇਹਨੂੰ ਰੇਸ 'ਚ ਇੱਦਾਂ ਇਹਨੂੰ ਬੀਟ ਕਰਨਾ, ਉਹ ਔਨ the spot coach ਦਾ ਹੋਣਾ ਉਸ ਤੇ ਬਹੁਤ ਜ਼ਰੂਰੀ ਹੈ ਜੀ।
ਹੂੰ। ਤੇ ਤੁਹਾਡੇ ਕੋਲ ਕਿੰਨੀ ਕੇ ਹੁਣ ਤੱਕ ਸਟੂਡੈਂਟ ਆ ਗਏ ਨੇ, ਕਿੰਨਾ ਕੀ ਅੱਗੇ ਕਿੱਦਾਂ ਸੋਚ ਰਹੇ ਹੋ ਕਿ ਮੈਂ ਕਿੱਦਾਂ ਹੋਰ ਆਪਣੇ ਇਸ ਦਾਇਰੇ ਨੂੰ ਵਧਾਵਾਂ, ਕੀ ਪਲਾਨ ਆ?
ਮੈਂ ਸੋਚ ਰਿਹਾ ਕਿ ਬੱਚੇ ਹੋਰ ਮੇਰੇ ਕੋਲ ਆਏ ਜੀ ਤੇ ਮੈਂ ਗਾਹਾਂ ਤੇ ਗਾਹਾਂ ਨੈਸ਼ਨਲ ਅੱਗੇ ਉੱਪਰ ਤੇ ਬੱਚੇ ਨੂੰ ਲੈ ਕੇ ਜਾਵਾਂ। ਤੇ Olympic ਦੇ ਮੇਰੇ ਕਈ ਯਾਰ ਦੋਸਤ ਮੇਰੇ, ਤੁਸੀਂ ਦੇਖਿਆ ਹੋਣਾ ਨਿਸ਼ਾਂਤ ਕੁਮਾਰ ਪੈਰਾ Olympic, ਉਹ ਮੇਰਾ ਦੋਸਤ ਸੀ, ਮੈਂ ਆਪ ਨੂੰ ਆਪਣੇ ਗਰਾਊਂਡ 'ਚ ਬੁਲਾ ਰਿਹਾ ਜੀ ਮੁੰਡੇ ਨੂੰ, ਉਹ ਮੇਰਾ ਫਰੈਂਡ ਹੈ, ਤੇ ਇਹ ਸਾਰਿਆਂ ਨੂੰ ਮਿਲਾਂਗੇ ਤਾਂ ਬੱਚੇ ਐਪਰੀਸ਼ੀਏਟ ਹੋਣਗੇ।
ਹਾਂ ਹਾਂ। ਹੂੰ। ਹੂੰ।
ਤੇ ਆਪਣਾ ਵਿਨੈ ਇੱਕ ਮੁੰਡਾ ਹੈਗਾ, ਉਹ ਵੀ Olympic ਪਲੇਅਰ ਜੀ ਪੈਰਾ, ਉਹ ਮੁੰਡਾ ਹੁਣ ਵੀ ਮੇਰੇ ਕੋਲ ਆਉਂਦਾ ਗਰਾਊਂਡ 'ਚ ਜੀ ਉਹ।
ਹੂੰ।
ਤੋ ਬੱਚੇ ਉਹਨਾਂ ਨੂੰ ਦੇਖ ਕੇ ਹੁੰਦੇ ਕਿ ਸਰ ਦੇ ਚਲੋ ਇੰਨੇ ਯਾਰ ਦੋਸਤ ਜਾਣਕਾਰ ਹੈ, ਤਾਂ ਘੱਟੋ ਘੱਟ ਬੱਚੇ ਅਪਰੀਸ਼ੀਏਟ ਹੁੰਦੇ ਆ ਕਿ ਯਾਰ ਨਹੀਂ ਯਾਰ, ਜੇ ਆਹ ਕਰ ਸਕਦਾ, ਆਪਾਂ ਕਿਉਂ ਨਹੀਂ ਕਰ ਸਕਦੇ ਆ।
ਅੱਛਾ।
ਹਾਂਜੀ।
ਨਹੀਂ, ਉਹ ਕਹਿੰਦੇ ਕਿ ਜਿਹਦੇ ਅੰਦਰ ਜਨੂਨ ਤੇ ਜਿੱਦ ਹੈਗੀ ਆ, ਉਹ ਕਰਦਾ ਬਹੁਤ ਕੁਝ ਸਕਦਾ।
ਬਿਲਕੁਲ, ਬਿਲਕੁਲ ਸਰ, ਹਾਂਜੀ।
ਤੇ ਅ, ਬਾਕੀ ਅ, ਹੁਣ ਜੋ ਤੁਹਾਡਾ ਨੈਕਸਟ ਟਾਰਗੇਟ ਆ, ਕੀ ਸੋਚਿਆ ਕਿ ਮੈਂ
ਮੇਰਾ ਸਰ ਟਾਰਗੇਟ ਆਹੀ ਹੈ ਜੀ ਕਿ ਮੇਰੀ ਐਜੂਕੇਸ਼ਨ ਕੰਪਲੀਟ ਹੋ ਗਈ ਜੀ ਤੇ ਮੈਂ ਬੱਚੇ ਨੂੰ ਇਦਾਂ ਹੀ ਕੋਚਿੰਗ ਕਰਕੇ ਮੇਰੇ ਬੱਚੇ ਅੱਗੇ ਲੈਵਲ ਤੱਕ ਖੇਲਣ ਜੀ। Olympic ਮੇਰਾ ਸੁਪਨਾ ਇੱਕ ਹੈ ਜੀ, ਆਪ ਤਾਂ ਆਪਣਾ ਸੁਪਨਾ ਪੂਰਾ ਨਹੀਂ, ਪਰ ਬੱਚੇ Olympic ਜਾਣ, ਉਹੀ ਮੇਰਾ ਸੁਪਨਾ ਹੈ ਜੀ।
ਅੱਛਾ, ਤੇ ਅੱਜ ਕੱਲ ਦੇ ਜਵਾਕਾਂ ਨੂੰ ਫੋਨਾਂ ਦੇ ਵਿੱਚ, ਗੇਮਾਂ ਦੇ ਵਿੱਚ, ਘਰੋਂ ਅੰਦਰ ਰਹਿ ਕੇ ਟੀਵੀ ਦੇ ਵਿੱਚ, ਉੱਥੋਂ ਗਰਾਊਂਡ ਤੱਕ ਲੈ ਕੇ ਆਣਾ ਕਿੰਨਾ ਕੀ ਚੈਲੰਜਫੁਲ ਲੱਗਦਾ?
ਹਾਂ। ਹਾਂਜੀ, ਹਾਂਜੀ। ਸਰ, ਸਭ ਤੋਂ ਬੜੀ ਬਾਤ ਹੈ ਨਾ ਸਰ, ਛੋਟੇ ਬੱਚੇ ਨੂੰ ਕੋਚਿੰਗ ਜਲਦੀ ਕੋਈ ਨਹੀਂ ਕਰਾਂਦਾ ਜੀ। ਅੱਠ ਨੌਂ ਦਸ ਸਾਲ ਦੇ ਬੱਚੇ ਨਹੀਂ ਕਿ ਉਹ ਬੱਚੇ ਕੰਟਰੋਲ 'ਚ ਨਹੀਂ ਹੁੰਦੀ, ਪਰ ਮੇਰੇ ਬੱਚੇ ਇੰਨੇ ਛੋਟੇ ਆ ਨਾ, ਕੰਟਰੋਲ ਹੁੰਦੇ, ਨਾਲੇ ਵਧੀਆ ਡਿਸਪਲਿਨ 'ਚ ਰਹਿੰਦੇ ਉਹ। ਤੇ ਉਹ ਜਵਾਕਾਂ ਨੂੰ ਮੈਂ ਕਿਹਾ, ਦੇਖੋ ਪੁੱਤ, ਜੇ ਲੱਤ ਲਾਣੀ ਹੈ ਨਾ, ਗਰਾਊਂਡ ਦੀ ਲੱਤ ਲਾਓ, ਫੋਨ ਦੀ ਲੱਤ ਨਹੀਂ ਲਾਣੀ। ਫਿਰ ਉਹ ਬੱਚੇ ਇੰਨਾ ਉਹਨਾਂ ਦਾ ਗਰਾਊਂਡ ਦਾ ਹਾਰਡ ਵਰਕ ਹੋ ਜਾਂਦਾ ਕਿ ਬੱਚੇ ਆਰਾਮ ਦੇ ਘਰਾਂ ਜਾ ਕੇ ਸੋ ਜਾਂਦੇ ਜੀ ਉਹ।
ਹੂੰ।
ਹਾਂਜੀ, ਆਹ ਚੀਜ਼।
ਵੈਸੇ ਨਸ਼ੇ ਦੀ ਗੱਲ ਕਰੂੰਗਾ ਕਿਉਂਕਿ ਤੁਸੀਂ ਨੌਜਵਾਨ ਵੀ ਹੋ, ਤੁਸੀਂ ਏਜ ਗਰੁੱਪ ਸਾਰੇ ਦੇਖਦੇ ਹੋ, ਤੇ ਇਹ ਨਸ਼ੇ ਦਾ ਜਿਹੜਾ ਇੱਕ ਕੋਹੜ ਲੱਗਿਆ ਹੋਇਆ ਪੰਜਾਬ ਨੂੰ, ਸਰਕਾਰ ਪੂਰੀ ਕੋਸ਼ਿਸ਼ ਕਰ ਰਹੀ ਆ ਉਸ ਨੂੰ ਖਤਮ ਕਰਨ ਦੀ, ਤੇ ਕੀ ਲੱਗਦਾ ਕਿ ਜਿਹੜੇ ਅੱਜ ਖੇਡ ਨੀਤੀ ਚੱਲ ਰਹੀ ਆ ਜਾਂ ਜੋ ਲੋਕ ਖੇਡਾਂ ਪ੍ਰਤੀ ਆ ਰਹੇ ਨੇ, ਇੱਕ ਚੰਗਾ ਕਦਮ ਹੈਗਾ ਕਿ ਲੋਕੀ ਨਸ਼ਿਆਂ ਤੋਂ ਦੂਰ ਹੋਣਗੇ?
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ। ਸਰ, ਇਹ ਬਹੁਤ ਬੈਸਟ ਹੈ ਜੀ। ਮੈਂ ਤਾਂ ਇੱਕ ਚੀਜ਼ ਕਹਾਂ, ਮੇਰੇ ਕੋਚ ਨੇ ਇੱਕ ਚੀਜ਼ ਦੱਸੀ ਸੀਗੀ, ਸਰਬਜੀਤ ਸਿੰਘ ਸੰਧੂ ਸੀਗੇ ਤੇ ਮੈਂ ਮੇਰੇ ਸੀਨੀਅਰ ਸੀਗੇ ਨਾ ਸੁਨੀਲ ਕੁਮਾਰ ਯਾਦਵ ਜੀ, ਉਹਨਾਂ ਮੈਂ ਚੀਜ਼ ਸਿਖਾਈ ਦੀ।
ਹੂੰ।
ਮੇਰੇ ਕੋਚ ਨੇ ਮੈਨੂੰ ਇੱਕ ਚੀਜ਼ ਕਿਹਾ ਸੀਗਾ, ਬੰਦਾ ਜੰਕ ਫੂਡ ਖਾ ਕੇ ਮਰ ਜਾਊਗਾ ਪਰ ਦੌੜ ਕੇ ਕਦੀ ਨਹੀਂ ਮਰੂਗਾ ਜੀ।
ਹੂੰ
ਆਹ ਚੀਜ਼ ਨੇ ਮੈਨੂੰ ਕਿਹਾ ਸੀਗਾ, ਤਾਂ ਤਾਂ ਹੀ ਕਹਿੰਦੇ ਜੇ ਲੱਤ ਲਾਣੀ ਹੈ ਨਾ, ਤੂੰ ਦੌੜ ਦੀ ਲੱਤ ਲਾ, ਕੁਛ ਨਹੀਂ, ਰਨਿੰਗ ਕਰੋ ਤਾਂ ਇੰਟਰਨਲੀ ਚੀਜ਼ ਤੇਰੀ ਇੰਪਰੂਵ ਤਾਂ ਹੋ ਰਹੀ ਹੈ।
ਹੂੰ
ਜੇ ਨਸ਼ੇ ਕਰੋ ਤਾਂ ਮਰ ਜਾਊਗਾ।
ਹੂੰ।
ਅੱਜ ਕੇ ਡੇਟ ਤੇ ਸਰ ਤੁਸੀਂ ਦੇਖੋ ਕਿ ਸਾਰਾ ਕੁਝ ਜ਼ਹਿਰ ਹੈ ਜੀ, A to Z ਜ਼ਹਿਰ ਹੈ, ਖਾਣਾ ਪੀਣ ਤੇ ਲੈ ਕੇ ਹਰ ਇੱਕ ਚੀਜ਼ ਜ਼ਹਿਰ ਹੈ।
ਹੂੰ।
ਬਟ ਜਿਹੜਾ ਬੰਦਾ ਦੌੜੂਗਾ, ਰਨਿੰਗ ਕਰੋ, ਫਿਜ਼ੀਕਲੀ ਫਿਟ ਕਰੂਗਾ ਜੀ, ਉਹਦੀ ਉਮਰ ਹੋਗੀ ਸੱਠ ਸੱਤਰ ਸਾਲ।
ਹੂੰ।
ਅਦਰਵਾਈਜ਼ ਹੁਣ ਪੰਤਾਲੀ ਸਾਲ ਦੇ ਜੇ ਨੌਜਵਾਨ ਵੈਸੇ ਦੇਖ ਦੌੜ, ਮੈਂ ਆਪ ਦੇਖਿਆ ਸਰ, ਤੀਹ ਤੀਹ ਸਾਲ ਦੀ, ਵੀਹ ਵੀਹ ਸਾਲ ਦੇ ਮੁੰਡੇ 'ਚ ਨਹੀਂ ਦੌੜ ਹੋ ਰਿਹਾ ਜੀ।
ਹੂੰ
ਬਤਾਓ, ਉਹ ਮੈਡਮ ਬੀਟ ਕਰ ਦੋ, ਮੈਡਮ ਦੇ ਚਾਲੀ ਸਾਲ ਹੈ ਜੀ ਗੁਰਜੀਤ ਮੈਡਮ ਦੀ, ਤੇ ਕੁੜੀ ਤੀਹ ਸਾਲ ਦੀ ਕੁੜੀ ਤੇ ਨਹੀਂ ਦੌੜਾ ਜਾ ਰਿਹਾ ਜੀ। ਦੋ ਸੌ ਮੀਟਰ ਦਾ ਮੈਡਮ ਨੇ ਗੈਪ ਦੇਵਾ ਜੀ।
ਹੂੰ।
ਮੈਂ ਉਹੀ ਦੇਖ ਰਿਹਾ, ਦੇਖੋ ਆ ਨੌਜਵਾਨ ਹੈ ਜੀ, ਇਹਨਾਂ ਤੇ ਰੇਸ ਨਹੀਂ ਲੱਗ ਰਹੀ ਜੀ, ਕਿਆ ਕਰੂੰਗਾ ਨੂੰ ਜਾ ਕੇ ਜੀ ਆ।
ਇਹੀ ਉਹ ਪੁਰਾਣੀਆਂ ਜਿਹੜੀਆਂ ਡਾਈਟਾਂ ਨੇ।
ਬਸ ਉਹੀ ਹੈ ਜੀ। ਹਾਂ, ਉਹਨਾਂ ਨੂੰ ਉਹੀ ਹੈ ਨਾ, ਅੱਜ ਕੱਲ ਫੋਨ ਨੇ ਪਟ ਲਿਆ ਸਾਰਾ ਜੀ ਸਿਸਟਮ, ਦਿਮਾਗ ਫੋਨ ਤੇ ਮਾਈਂਡ ਡਿਸਟਰਬ ਹੋ ਗਿਆ ਜੀ। ਠੀਕ ਹੈ ਜੀ, ਸਾਰਾ ਦਿਮਾਗ ਉੱਤੇ ਐਨਰਜੀ ਤੇ ਬੰਦੇ ਫਿਜ਼ੀਕਲੀ ਕੋਈ ਵਰਕ ਕਰਨਾ ਨਹੀਂ ਚਾਹੁੰਦਾ। ਜਿਮ ਜਾ ਰਹੇ ਪਰ ਜਿਮ 'ਚ ਇੰਟਰਲੀ ਐਕਸਰਸਾਈਜ਼ ਨਹੀਂ ਹੋ ਰਹੀ ਹੈ ਸਰ, ਜਿਹੜੀ ਆਊਟਰਲੀ ਐਕਸਰਸਾਈਜ਼ ਹੁੰਦੀ ਨਾ, ਉਹ ਨਹੀਂ ਹੋ ਪਾਉਂਦੀ ਜੀ।
ਅੱਛਾ।
ਹਾਂਜੀ।
ਤੇ ਹੁਣ ਮਤਲਬ ਮੁੱਖ ਤੌਰ ਤੇ ਅੱਜ ਦੇ ਮਾਹੌਲ ਨੂੰ ਵੇਖ ਕੇ ਕਿਹੋ ਜਿਹੇ ਲੋਕ ਤੁਹਾਡੇ ਕੋਲ ਆਉਂਦੇ ਨੇ ਜ਼ਿਆਦਾ ਕੋਚਿੰਗ ਲੈਣ 'ਚ?
ਹਾਂਜੀ
ਕਿਉਂਕਿ ਮੈਂ ਏਜ ਗਰੁੱਪ ਵੀ ਤੁਹਾਡੇ ਅੰਦਰ ਕੋਚਿੰਗ ਲੈਂਦਾ ਹੋਇਆ, ਅ, ਮੈਨੂੰ ਜਿੱਥੇ ਤੱਕ ਪਤਾ ਕਿ ਲੈਂਦਾ, ਤੇ ਹਾਈਐਸਟ ਹੁਣ ਤੱਕ ਕਿੰਨੇ ਕੀ ਸਾਲ ਤੱਕ ਦਾ ਬਜ਼ੁਰਗ ਤੁਹਾਡੇ ਕੋਲ ਆਇਆ?
ਹਾਂਜੀ, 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 ਮੇਰੇ ਕੋਲ ਤੇ ਦੇਖੋ ਜੀ ਮੈਡਮ ਆਇਆ ਜੀ ਗੁਰਜੀਤ ਮੈਡਮ ਜਿਹੜੇ, ਉਹੀ ਹੈ ਜੀ ਹਾਈ ਜਿਹੜੇ ਸਕੂਲ ਦੇ ਪ੍ਰਿੰਸੀਪਲ ਹੈ ਬੱਲੂ ਮਾਜਰਾ ਦੇ।
ਹੂੰ।
ਤੇ ਉਹੀ ਪਹਿਲੇ ਆਪਣੇ ਮੁੰਡੇ ਲੈ ਕੇ ਆਏ ਸੀਗੇ ਉਹ, ਫਿਰ ਉਹ ਕਹਿੰਦੇ ਸੀਗੇ ਸਰ ਮੈਂ ਵੀ ਕਰਨਾ, ਤਾਂ ਕਰੀ ਗਏ ਕਰੀ ਗਏ ਮੈਡਮ, ਹੌਲੀ ਹੌਲੀ ਮੈਂ ਪ੍ਰੈਕਟਿਸ ਕਰਾਈ ਗਏ ਜੀ।
ਹੂੰ।
ਤੇ ਉਹਨਾਂ ਨੂੰ ਫਿਰ ਫਸਟ ਵਾਰ ਗਏ ਸੀਗੇ ਪੂਨੇ ਨੈਸ਼ਨਲ ਖੇਲਣ ਗਏ ਸੀਗੇ ਜੇ ਐਥਲੈਟਿਕ ਮਾਸਟਰ ਐਥਲੈਟਿਕ ਹੋਈ ਸੀ, ਉੱਥੇ ਉਹਨਾਂ ਦਾ ਗੋਲਡ ਸੀਗਾ। ਰਾਤ ਮੇਰੇ ਕੋਲ ਦੋ ਵਜੇ ਫੋਨ ਆਇਆ ਸੀਗਾ ਕਿ ਸਰ ਮੇਰਾ ਇਵੈਂਟ ਹੈ ਜੀ, ਕਿਆ ਕरें ਕਿਆ ਕरें ਜੀ, ਮੈਂ ਸਵੇਰੇ ਮੇਰਾ ਇਵੈਂਟ। ਮੈਂ ਕਿਹਾ ਮੈਮ ਕੁਝ ਨਹੀਂ ਕਰਨਾ, ਤੁਸੀਂ ਰਿਲੈਕਸ ਹੋ ਕੇ ਭੱਜਿਓ ਆਪਣਾ।
ਬਸ ਉਹਨਾਂ ਨੇ ਉਹਨਾਂ ਦਾ ਬ੍ਰੌਂਜ਼ ਮੈਡਲ ਆ ਗਿਆ ਉੱਥੇ, ਉਹਨਾਂ ਦੀ ਸਿਲੈਕਸ਼ਨ ਹੋ ਗਈ ਜੀ ਆਪਣੀ ਯੂ ਐਸ ਏ ਜੀ। ਤੋਂ ਯੂ ਐਸ ਏ ਮੈਂ ਕਿਹਾ ਜੀ ਹਜੇ ਨਾ ਜਿਓ ਜੀ ਤੁਸੀਂ, ਪ੍ਰੈਕਟਿਸ ਨਹੀਂ ਹੈ ਨਹੀਂ। ਫਿਰ ਆਪਾਂ ਚਲੇ ਗਏ ਨੇਪਾਲ ਜੀ ਹੁਣ ਇੰਟਰਨੈਸ਼ਨਲ, ਉੱਥੇ ਜਾ ਕੇ ਇਹਨਾਂ ਨੇ ਫਿਰ ਤਿੰਨ ਗੋਲਡ ਮੈਡਲ ਮਾਰੇ ਜੀ। ਮੈਂ ਕਿਹਾ ਹੁਣ ਤੁਸੀਂ ਜਾਓਗੇ ਜੀ, ਤਾਂ ਹੁਣ ਮਾਸਟਰ ਹੋ ਗਈ, ਹੁਣ ਇਹਨਾਂ ਨੂੰ ਭੇਜਣਾ ਜੀ ਯੂ ਐਸ ਏ ਜੀ। ਹਾਂ।
ਚਲੋ, ਤੁਹਾਡਾ ਕਾਰਵਾਂ ਇਦਾਂ ਹੀ ਅੱਗੇ ਵੱਧਦਾ ਰਹੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ, ਆਪਣਾ ਕੀਮਤੀ ਵਕਤ ਦੇਣ ਲਈ ਬਹੁਤ ਬਹੁਤ ਧੰਨਵਾਦ।
ਹਾਂਜੀ। ਹਾਂਜੀ ਸਰ, ਹਾਂਜੀ, thank ਹਾਂਜੀ, ਠੀਕ ਹੈ ਸਰ।
Thank you ਜੀ।
Thank you.